ਤੇ ਮਿੱਤਰੋ, ਇੱਧਰ ਹੋ ਰਹੀ ਆਪਣੀ ਸਫਾਈ ਆ ਜੀ, ਦੇਖ ਸਕਦੇ ਹੋ ਹੁਣ ਇੰਨੀ ਸਫਾਈ ਹੋ ਚੁੱਕੀ ਹੈ।
ਕੀ ਹੋ ਰਿਹਾ?
ਤੇ ਇੱਧਰ ਜਿਹੜਾ ਸੁੱਕਾ ਜਿਹਾ ਘਾਹ ਸੀ, ਇਹਨੂੰ ਆਪਾਂ ਲਾਤੀ ਅੱਗ ਪੱਟ ਪੁੱਟ ਕੇ।
ਗੰਦ ਦੇਖ ਫੁਕਰਾ ਚ ਕਿਵੇਂ ਚੱਕੀ ਜਾਂਦੇ, ਫਿਰ ਅਗਲਾ ਕਹਿੰਦਾ ਹੈ
ਤੇ ਦੇਖ ਸਕਦੇ ਹੋ ਆਪਾਂ ਪ੍ਰਦੂਸ਼ਣ ਬਹੁਤ ਜ਼ਿਆਦਾ ਕਰ ਰਹੇ ਹਾਂ।
ਸਾਡੀ
ਤੇ ਦੇਖ ਸਕਦੇ ਹੋ
ਰਾਤ ਨਾਲ ਵੀ ਭੁੱਕਰੇ ਦੇ ਘਰ ਘਰ ਤੱਕ, ਤੁਹਾਡੇ ਘਰ ਤੱਕ ਨਾਲੀ ਕੱਢ ਕੇ ਰਾਤ ਨੌਂ ਵਜੇ ਤੱਕ ਕਹਿੰਦੇ ਫੁੱਕਰ ਦੀ ਨਾਲੀ ਕੱਢ।
ਬਾਕੀ ਸਾਰੇ ਨਾਲ ਨਾਲ ਜੁੜੇ ਰਹੋ। ਇੱਧਰ ਆਪਣੀ ਸਬਜ਼ੀ ਆ ਗਈ ਜੀ, ਇੱਧਰ ਆਪਣੇ ਪਸ਼ੂ ਆਣਗੇ ਤੇ ਨਹੀਂ ਮੰਮੀ ਇੱਧਰ ਪਾਥੀਆਂ ਪੱਥਿਆ ਕਰੂਗੀ, ਪਾਥੀਆਂ ਪੱਥਿਆ ਕਰੇਂਗੇ ਮੰਮੀ।
ਖੁੱਲ ਕੇ ਤੁਹਾਡੇ ਤੱਕ ਦਿਖਾ, ਉਦਾਂ ਦਾ ਕੀ ਪਤਾ ਹੁੰਦਾ ਮੈਂ ਪਸ਼ੂਆਂ ਦਾ। ਪਾਥੀਆਂ ਹੋਰ ਪਾਥੀਆਂ ਤਾਂ ਮੈਂ ਇੱਥੇ ਪੱਥੀਆਂ।
ਡਿਸਾਈਡ ਕਰ ਲੈ ਭਾਈ ਹੁਣ ਕਿੱਧਰਲੀ ਸਾਈਡ ਪੱਠੇ ਕਰੇਂਗੇ। ਇੱਧਰ
ਯੈਸ, ਜਿਹੜੇ ਉੱਪਰ ਮੇਰੇ ਕੋਠੇ ਵਾਲੇ ਹੋਣੇ ਪਏ।
ਇੱਧਰਲੀ ਸਾਈਡ ਮੱਝਾਂ, ਇੱਧਰਲੀ ਛਾਂ ਆਇਆ ਕਰੂ ਇੱਥੇ
ਹਾਂ, ਗਰਮੀਆਂ ਚ ਵਾਧੂ ਸਾਂ।
ਆਉਂਦੀ ਆ ਨਾ ਛਾਂ ਉਰੇ, ਗਰਮੀ ਚ ਆਉਂਦੀ ਆ, ਇੱਧਰ ਨਹੀਂ ਆਉਂਦੀ।
ਹੂੰ
ਪਿਛਲੇ ਸਾਲ ਤਾਂ ਇੱਧਰ ਸੀ ਆਉਂਦੀ ਨਹੀਂ ਸੀ ਛਾਂ,
ਆਉਂਦੀ ਸੀ। ਰਮਾਨ ਵੱਡਾ ਬਹੁਤ ਹੋ ਗਿਆ ਅੱਗੇ ਨਾਲੋਂ,
ਇੱਧਰ ਨਹੀਂ ਆਉਂਦੀ ਸੀ, ਇੱਥੇ ਇੱਥੇ ਆਉਂਦੀ ਸੀ ਜੀ।
ਵੱਡਾ ਥੋੜਾ ਹੋ ਗਿਆ ਇਹ।
ਤੇ ਇੱਧਰ ਆਪਣੀ ਹਰਿਆਲੀ ਆਈ, ਦੇਖ ਸਕਦੇ ਹੋ। ਪੁਲਿਸ ਆ ਰਹੀ ਹੈ ਪਿੰਡ ਦੇ ਵਿੱਚ ਜੀ, ਗੱਡੀ ਚੈੱਕ ਕਰ ਰਹੀ ਹੈ ਵੀ ਗੱਡੀ 'ਚ ਕਿਹੜਾ ਬੈਠਾ ਹੈਗਾ।
ਤੂੰ ਕੀ ਲੈਣਾ? ਤੂੰ ਚੁੱਪ ਕਰ ਜਾ, ਤੂੰ ਟਿੰਡੇ ਲੈਣੇ, ਤੂੰ
ਬੰਦੇ ਗਾਇਬ ਹੋ ਗਏ ਜੀ, ਬੰਦੇ ਗਾਇਬ ਹੋ ਗਏ ਜੀ, ਪੁਲਿਸ ਵਾਲੇ ਲੈਣ ਆਈ ਸੀ।
ਤੂੰ ਕੀ ਲੈਣਾ? ਇਹੋ ਜਿਹੀ ਚੀਜ਼ ਨਹੀਂ ਦੱਸਦੇ ਹੁੰਦੇ, ਕੰਨ ਤੇ ਮਰਨ ਤੇਰੇ ਲੱਗ।
ਕੋਈ ਨਾ ਦੱਸਣ ਨਾ ਕਹਿੰਦਾ ਨਾ ਕਿ
ਹੋਰ ਦੱਸਣ ਨੂੰ ਆਪਾਂ ਕੀ ਲੈਣਾ ਪੁਲਿਸ ਦੀ ਗੱਲ ਛੇੜ ਕੇ? ਆਪਾਂ ਨੀ। ਰਾਮ ਨਾਮ ਕਰ, ਵਾਹਿਗੁਰੂ ਵਾਹਿਗੁਰੂ
ਰਾਮ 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 ਰਾਮ। ਆ, ਸਿੱਖ ਹੈ ਤੂੰ?
ਵਾਹਿਗੁਰੂ ਵਾਹਿਗੁਰੂ ਕਰ ਲਾ।
ਵਾਹਿਗੁਰੂ। ਇੱਕ ਤਾਂ ਕਾਸਟ ਭੁੱਲ ਜਾਂਦੀ ਮੰਮੀ ਘਬਰਾਹਟ ਚ ਆ ਗਈ ਜੀ। ਪੁਲਿਸ ਦਾ ਨਾਮ ਹੀ ਇਹ ਆ ਦੇ ਆਪਦਾ, ਉਹੀ ਧਰਮ ਹੀ ਭੁੱਲ ਗਈ ਕਿਹੜਾ ਹੈਗਾ, ਹਨਾ ਡੈਡੀ? ਧਰਮ ਹੀ ਭੁੱਲ ਗਈ ਪੁਲਿਸ ਦਾ ਨਾਂ ਲੈ ਕੇ, ਇੰਨਾ ਡਰ ਹੈ ਪੁਲਿਸ ਦਾ।
ਮੈਂ ਡਰ ਕੇ ਆਪਾਂ ਕੀ ਲੈਣਾ ਕਿਸੇ ਦੀ ਗੱਲਬਾਤ ਹੋਊ ਤਾਂ ਤੂੰ ਕੀ ਲੈਣਾ
ਕਾਸਟ ਕੇ ਭੁੱਲਦੇ ਆ ਆਪਦੀ, ਫਿਰ ਸਿੱਖ ਹੈ ਤੂੰ, ਹਨਾ ਡੈਡੀ? ਬਲੱਡ ਲਾਈਨ ਵੀ ਸਿੱਖ ਆ, ਬਲੱਡ ਲਾਈਨ ਤੇਰੀ ਸਿੱਖ ਆ, ਮੈਂ ਭੁੱਲਣਾ। ਤੇ ਇੱਧਰ ਦੇਖ ਸਕਦੇ ਹੋ ਵੀ ਹੱਥਾਂ ਦਾ ਹੋ ਰਿਹਾ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਗਏ ਜੀ, ਤਿੰਨ ਮਿੰਟ ਰਹਿੰਦੇ ਆ।
ਉਧਰ ਵੀ।
ਚਲੋ ਜਾਣ ਤੇ ਬਾਜੀ। ਇੱਧਰ ਆਪਣੀਆਂ ਡੇਕਾਂ ਲੱਗੀਆਂ ਸੀ, ਇਹ ਹੋਈਆਂ ਨਹੀਂ, ਦੋ ਲਾਈਆਂ ਸੀ, ਆਹ ਦੇਖੋ ਇਹ ਹੋਈਆਂ ਨਹੀਂ। ਜੀ ਮਿੱਤਰੋ, ਆਪਾਂ ਬਾੜੀ ਦਾ ਹੁਣ ਘੇਰਾ ਲੋਟ ਕਰਿਆ ਸੀ ਤੇ ਹੁਣ ਆਪਾਂ ਨਹਾ ਧੋ ਲਏ, ਦੇਖ ਸਕਦੇ ਹੋ। ਤੇ ਕੱਪੜੇ ਹੁਣ ਪਾ ਲਏ, ਆਪਾਂ ਜੋਤ ਲਾਉਣ ਜਾਂਦੇ ਆ। ਤੇ ਕੀ ਕਰਕੇ ਹਟੀ ਆ ਮੰਮੀ ਤੂੰ?
ਮੈਂ ਤਾਂ ਅੰਦਰੋਂ ਆਹ ਕਰਕੇ ਹਟ ਗਈ, ਸੰਭਲ ਸੁੰਭਲ ਕੇ ਆਹ ਲਾਈ ਹੈਗੀ।
ਦੇਖੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਾ ਕੇ ਹਟੀ ਹਾਂ ਜੀ ਧੂਣੀ, ਧੂਣੀ ਲਾ ਕੇ ਹਟੀ ਹਾਂ ਪੁੱਤ।
ਅੱਛਾ ਪਸ਼ੂਆਂ ਨੂੰ
ਬਾਹਰ ਤੁਸੀਂ ਵਾਲਾ ਸਪੱਟ ਜਿਹਾ ਕਰਿਆ, ਮੈਨੂੰ ਠੀਕ ਨਹੀਂ ਲੱਗੀ ਤੁਹਾਡੀ ਉਹ ਗਾੜੀ ਨਹੀਂ, ਮੈਨੂੰ ਬਿਲਕੁਲ
ਉਹ ਘੈਂਟ ਬਣੀ ਆ ਜੀ ਉਹ। ਸਾਡੀ ਚੀਜ਼ ਮੰਮੀ ਵਧੀਆ ਨਹੀਂ ਬਣਦੀ ਸੀ।
ਗੁਰੂ ਦੀ ਕਹਿੰਦੀ ਮੰਮੀ ਸਹੀ ਨਹੀਂ ਲੱਗਦਾ ਫਿਰ ਪਸ਼ੂ ਵੜ ਕਿੱਧਰ ਸਾਰੇ ਪੌਦੇ ਖਾ ਜਾਂਦੀ ਆ।
ਉਹ ਦੇਖੋ ਜੀ, ਰਾਤ ਅਸੀਂ ਬਹੁਤ ਚਿਰ ਤੱਕ ਕੰਮ ਕਰੀ ਗਏ ਜੀ। ਆਹ ਨਵੀਂ ਕੁੱਤੀ ਆ ਗਈ ਪਤਾ ਨਹੀਂ ਕਿੱਥੋਂ। ਹੁਣ ਤਾਂ ਕੁੱਤੀਆਂ ਤੋਂ ਵੀ ਡਰ ਲੱਗਦਾ ਜੀ। ਉਹ ਦੇਖੋ ਬੈਠੀ, ਉਹ ਦੇਖੋ ਜੀ। ਇੱਧਰ ਆਪਣੀ ਆਹ ਨਵੀਂ ਬਾੜੀ ਆ ਗਈ, ਉਹ ਬਾਗੀ ਹੁਣ ਦਿਖਾਉਣਾ ਤੁਹਾਨੂੰ। ਨਵੀਂ ਕੁੱਤੀ ਆਈ ਮੰਮੀ ਇਹ ਹੈ ਨਾ ਓਏ।
ਪੜ੍ਹਦੀ ਆ ਰਹਿਣ।
ਮੈਕਸ, ਮੈਕਸ ਦੀ ਮੰਮੀ ਵੀ ਇਹੋ ਜਿਹੀ ਹੈ, ਮੈਕਸ ਦੀ ਮੰਮੀ ਵੀ ਇਹੋ ਜਿਹੀ ਹੈ। ਆਹ ਦੇਖੋ ਜੀ, ਇੱਥੋਂ ਦੀ ਆਪਾਂ ਕਰਤਾ ਪਸ਼ੂਆਂ ਵਾਲਾ ਵੜਨ ਵਾਲਾ। ਇੱਥੋਂ ਦੀ ਮੱਝ ਐਂ ਸਿੱਧੀ ਜਾਇਆ ਕਰੂ, ਇੱਥੋਂ ਦੀ ਐਵੇਂ ਸਿੱਧੀ ਜਾਇਆ ਕਰੂ ਜੀ। ਉੱਥੇ ਜਾ ਕੇ ਉੱਥੇ ਆਪਾਂ ਬੰਦ ਕਰਾਂਗੇ ਜਾਂ ਮਿੰਟ ਤੇ ਜਾ ਕੇ। ਤੇ ਇੱਧਰ ਆਪਣੀ ਬਾੜੀ ਆ ਜੂਗੀ, ਇੱਥੇ ਐਂ ਸਿੱਧੀ ਜਾਇਆ ਕਰੂ। ਇਹ ਆਪਾਂ ਲੋਟ ਕਰਾਂਗੇ ਹਲੇ, ਅਪਗ੍ਰੇਡ ਕਰਨ ਵਾਲਾ ਇਹ। ਤੇ ਆਪਾਂ ਚੱਲਦੇ ਹਾਂ ਹੁਣ ਡੇਰੇ ਜੀ। ਠੰਡੀ ਹਵਾ ਬਹੁਤ ਚੱਲੀ ਜਾਂਦੀ ਹੈ, ਦੇਖ ਸਕਦੇ ਹੋ ਬਹੁਤ ਜ਼ਿਆਦਾ ਹਵਾ ਚੱਲੀ ਜਾਂਦੀ ਹੈ। ਤੇ ਉਹ ਦੇਖੋ ਝੰਡੇ ਤੋਂ ਦੇਖੋ ਜੀ ਤੁਸੀਂ ਕਿੰਨੀ ਹਵਾ ਚੱਲੀ ਜਾਂਦੀ ਹੈ। ਗਰਮੀਆਂ ਵਿੱਚ ਹਵਾ ਨਹੀਂ ਚੱਲਦੀ। ਤੇ ਹੁਣ ਆਪਣੇ ਇਲਾਕੇ ਵਿੱਚ ਨਵਾਂ ਮੈਂਬਰ ਆ ਗਿਆ, ਸਾਰੇ ਕੁੱਤੇ ਹੁਣ ਉਹਨੂੰ ਭੌਂਕਣਗੇ, ਇੱਧਰੋਂ ਵੀ ਫੁੱਲ ਰੇਸ ਨਾਲ ਆਉਣਗੇ ਕੁੱਤੇ, ਅਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਹੁਣ ਲਾ ਰਹੇ ਆਪਾਂ ਡੇਰੇ ਜੋਤ। ਚੱਕੋ ਜੀ। ਇਹ ਜੀ ਸਾਡੇ ਪਿੰਡ ਦਾ ਹੈਗਾ ਪਾਰਕ ਜੀ, ਜਿਹੜਾ ਹੁਣ ਨਵਾਂ ਬਣਿਆ ਹੈਗਾ, ਦੇਖ ਸਕਦੇ ਹੋ ਆਪਣੇ ਘਰ ਦੇ ਸਾਹਮਣੇ ਹੀ ਬਣਿਆ ਹੈਗਾ। ਤੇ ਇਹ ਆ ਗਿਆ ਜੀ ਆਪਣੇ ਪਿੰਡ ਦਾ ਛੱਪੜ। ਹੁਣ ਤਾਂ ਕਿਹੜਾ ਬੰਦ ਹੈ ਇਹ, ਇਕੱਲਾ ਬੀਬੜੀਆਂ ਵਾਸਤੇ ਯੂਜ ਹੈ ਇਹ। ਮੂਹਰੋਂ ਦੇਖੋ ਜੀ, ਇੱਥੇ ਮਿੱਟੀ ਲਾਈ ਪਈ ਹੈ ਸੇਵਾਦਾਰਾਂ ਨੇ, ਕਿਉਂਕਿ ਇੱਧਰ ਗੰਦਾ ਪਾਣੀ ਜਾ ਰਿਹਾ ਸੀ ਨਦੀ ਦਾ। ਤੇ ਉੱਥੇ ਅਸੀਂ ਰਾਤ ਨੂੰ ਲੱਗੇ ਸੀ ਜੀ, ਇਹ ਬਾਬਾ ਜੀ ਲੱਗੇ ਸੀ ਗੁਰਦੁਆਰੇ ਦੇ ਜਿਹੜੇ ਗ੍ਰੰਥੀ ਨੇ, ਉਹ ਵੀ ਵਿਚਾਰੇ ਲੱਗੇ ਸਾਰੀ ਰਾਤ ਤੱਕ। ਇੱਥੇ ਖੋਲ੍ਹਿਆ ਪਾਣੀ, ਫੇਰ ਮਸਾਂ ਖੋਲ੍ਹਿਆ, ਜਾਮ ਹੋ ਰਿਹਾ ਸੀ ਮੂਹਰੇ, ਕਾਜ ਕੋਈ ਕੜੇ ਪਏ ਹੁੰਦੇ ਆ। ਤੇ ਆਹ ਆਪਣੇ ਗੁਰਦੁਆਰਾ ਆ ਗਿਆ ਜੀ ਪਿੰਡ ਦਾ। ਇੱਧਰ ਆ ਗਈਆਂ ਜੀ ਬੀਬੜੀਆਂ ਮਾਈਆਂ, ਸਾਰਾ ਬੀਬੜੀਆਂ ਮਾਈ ਦੇ ਉਹ ਬਾਉਂਡਰੀ ਸਾਰੀ ਹੈ ਉੱਪਰਲੀ ਸਾਈਡ। ਹਾਂਜੀ, ਹੁਣ ਆਪਾਂ ਬੈਠੇ ਹਾਂ ਗੁਰਦੁਆਰੇ ਜੀ। ਇੱਧਰ ਗੱਤਕਾ ਹੋ ਰਿਹਾ ਜੀ, ਦੇਖ ਸਕਦੇ ਹੋ ਅੱਗ ਦੇ ਨਾਲ ਗੱਤਕਾ ਕਰ ਰਿਹਾ ਮੁੰਡਾ।
ਮੈਨੂੰ ਬਿਸਤਰੇ ਦੇ ਬਿਸਤਰਾ ਦੀ ਅਰਮਾਨ ਚੱਲੇ।
ਤੇ ਇਹ ਗੁਰਦੁਆਰਾ ਜੀ। ਬਿਸਤਰਾ ਰਸਤਾ ਚੱਲਦੇ ਆ। ਤੇ ਆ ਤੂੰ ਹੀ ਆਈ, ਦੇਖ ਸਕਦੇ ਹੋ।
ਉਹ ਤਾਂ ਉਹ ਪਾਣੀ ਥੋੜਾ ਜਿਹਾ।
ਬਿਸਤਰਾ ਲੈਣਾ ਜੀ, ਬਿਸਤਰਾ,
ਉਹ ਜੱਗ ਮੈਂ ਥੋੜਾ ਪਾਣੀ ਤਾਲ ਕਰ ਗਲਾਸ ਥੋੜਾ ਥੋੜਾ।
ਬਿਸਤਰਾ ਲੈਣਾ ਜੀ, ਬਿਸ- ਬਿਸਤਰਾ। ਹਾਂਜੀ ਜ਼ਰੂਰ ਜੀ। ਮਿੱਤਰੋ, ਹੁਣ ਆਪਾਂ ਆ ਗਏ ਹਾਂ ਘਰੇ ਜੀ, ਤੇ ਮੰਮੀ ਹੁਣ ਲਾ ਰਹੀ ਹੈ ਰੋਟੀ। ਕੀ ਬਣਾਇਆ?
ਆਟਾ ਗੁੰਨ ਰਹੀ ਹਾਂ।
ਆਪਾਂ ਇੱਧਰ ਬੈਠੇ ਹਾਂ ਜੀ, ਅੱਗ ਸੇਕੀ ਜਾਂਦੇ ਹਾਂ। ਕੀ ਬਣਾਇਆ ਮੰਮੀ?
ਅੱਜ ਬਣਾਈ ਹੈ ਆਲੂ ਗੋਭੀ, ਆਲੂ ਗੋਭੀ ਬੇਟਾ।
ਆਲੂ ਗੋਭੀ।
ਅੱਜ ਆਪਾਂ ਗੁੜ ਵੰਡਣ ਥੱਕ ਗਏ।
ਗੁੜ ਹੀ ਵੰਡਣ ਗਈ ਸੀਗੇ ਮੂੰਗਫਲੀ?
ਗੁੜ, ਮੂੰਗਫਲੀ ਤੇ ਰਿਉੜੀਆਂ।
ਅੱਛਾ, ਐਂ ਕਹਿਣਾ ਕੱਲਾ ਗੁੜ ਵੰਡਣ ਲੱਗਾ, ਗੁੜ ਵੰਡਣ ਗਈ।
ਬੁੜੀ ਕਹਿੰਦੇ ਹੁੰਦੇ।
ਤੇ ਇੱਧਰ ਰਾਤ ਨੂੰ ਵੀ ਹਨੇਰਾ ਹੋ ਰਿਹਾ ਹੈਗਾ।
ਥੱਕ ਗਏ, ਲੱਤਾਂ ਥੱਕ ਗਈਆਂ।
ਥੱਕ ਗਏ। ਕਿੰਨੇ ਵਜੇ ਗਏ ਸੀ?
ਆਪਾਂ ਗਏ ਸੀ ਗਿਆਰਾਂ ਕੁ ਵਜੇ ਨਾ।
ਗਿਆ ਇੱਕ ਗਿਆਰਾਂ ਕੁ ਵਜੇ ਗਈ ਹੋਈ ਹੈ ਨਾ।
ਧੁੰਦੀ ਵਾਲੀ ਸੀ, ਠੰਡ ਵਾਲੀ।
ਤਿੰਨ ਚਾਰ ਵਜੇ ਆਈ ਹੈ। ਸਾਰਾ ਦਿਨ ਫੁੱਟ ਜਾਂਦਾ ਹਨਾ। ਹਲੇ ਆਪਣਾ ਪਿੰਡ ਛੋਟਾ ਅੰਮੀ, ਜੇ ਹੋਰ ਵੱਡਾ ਹੋਵੇ।
ਹਜੇ ਕਿਹੜਾ ਪੂਰਾ ਵੰਡਿਆ ਗਿਆ ਫਿਰ, ਵੰਡਿਆ ਥੋੜੋ ਗਿਆ।
ਹੂੰ ਬਸ ਮੇਨ ਮੇਨ ਘਰਾਂ ਹੀ ਵੰਡਤਾ ਉਹ ਕਿ ਕੱਲ੍ਹ ਨੂੰ ਵੀ ਵੰਡਣਗੇ।
ਉਹ ਫੜਾ ਕੇ ਆਉਣਗੇ, ਸ਼ਿੰਦਰ ਫੜਾ ਕੇ ਆਊ।
ਅੱਛਾ,
ਆ ਕਿੱਥੇ ਅਰਮਾਨ ਪਾਤੀ?
ਇੱਧਰ ਰਹੇਂਗੀ।
ਆਹ ਦੇਖ ਥੱਲੇ ਪਈ ਐਡੀ ਕੁ ਪਾਥੀ ਨਾਲ ਕੀ ਬਣੂ?
ਆ ਲੈ ਚੱਕ।
ਲੈ ਆ ਬੁਝ ਗਈ।
ਲੋ ਜੀ, ਐਵੇਂ ਇਸ ਤਰ੍ਹਾਂ ਅੱਗ ਲੱਗ ਜਾਂਦੀ ਹੁੰਦੀ ਹੈ ਇਹਨੂੰ, ਜੇ ਆਪਾਂ ਵਿੱਚ ਪਤਾ ਇਹਨੂੰ ਅੱਗ ਲੱਗ ਜੂਗੀ।
ਬੁਝਾਉਣ ਦੇ, ਆ ਜਾਂਦੀ ਆ।
ਹੁਣ ਇਹਨੂੰ ਅੱਗ ਲੱਗ ਜੂ ਜੀ ਪਾਥੀ ਨੂੰ। ਹੀ ਹੁਣ ਤਾਂ ਬੁਝ ਗਈ
ਬੁਝਾਈ ਦਿੱਤੀ, ਮੈਨੂੰ ਪਤਾ ਹੀ ਸੀ ਮੈਂ ਚੱਲੂ।
ਨਾ, ਚੱਲੀ ਜਾਂਦੀ ਆ ਉਹ ਦੇਖੋ ਜੀ,
ਮੈਨੂੰ ਤੇਰਾ ਪਤਾ ਹੀ ਸੀ ਮੈਂ ਕਰੂਗਾ ਤੂੰ ਖਰਾਬ।
ਉਹ ਚੱਲ ਪਈ ਕਿਉਂ। ਤੇ ਬਾਕੀ ਜਦੋਂ ਰੋਟੀ ਬਣ ਗਈ ਫੇਰ ਮਿਲਾਂਗੇ ਜੀ ਆਪਾਂ ਉਹਦੀ ਕੋਲ ਗੁਰਦੁਆਰੇ ਵਾਲੇ।
ਰੋਟੀ ਲਾਉਂਗੀ ਭਰਾਵਾ ਹੁਣ ਤਾਂ ਮੈਂ, ਹੱਥ ਵਾਲੇ ਠੰਡੇ ਹੋ ਗਏ।
ਠੰਡ ਬਹੁਤ ਹੈ ਨਾ। ਮਿਸਟਰ ਇੰਡੀਅਨ ਹੈਕਰ ਹੈ ਜਿਹੜਾ ਐ ਰੱਖਦਾ ਫੋਨ ਮੋਬਾਈਲ ਦਾ, ਉਹਨੂੰ ਰੱਖਣਾ ਹੀ ਨਹੀਂ ਆਉਂਦਾ। ਉਹਨੂੰ ਮੈਂ ਸਿਖਾਇਆ ਫਿਰ ਐ ਐ ਰੱਖਦਾ ਉਹ, ਐ ਰੱਖਣਾ ਹੁੰਦਾ।